ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਹੋਰ ਜਾਨਵਰ ਪਰਿਵਾਰ ਠੀਕ ਆ ਬਾਈ ਸਾਰੇ ਭਰਾਵਾਂ ਦੇ? ਤੇ ਕਰਤੀ ਵਲੌਗ ਦੀ ਸਟਾਰਟਿੰਗ ਬਾਈ ਆਪਾਂ, ਤੇ ਸਾਰੇ ਭਰਾ ਕਰਿਆ ਕਰੋ ਸਪੋਰਟ ਕਬੂਤਰਾਂ ਵਾਲੇ ਵੀਰ। ਤੇ ਅੱਜ ਆਪਾਂ ਲੱਗੇ ਆਂ ਬਾਈ ਛੇਆਂ ਕਬੂਤਰਾਂ ਨੂੰ ਲਾਉਣ, ਮਲੱਪਾਂ ਵਾਲੀ ਗੋਲੀ ਲਾਉਣ ਲੱਗੇ ਆਂ ਬਾਈ। ਲੱਗੇ ਆਂ ਸੈੱਟ ਵੈਟ ਕਰਨ ਇਹਨਾਂ ਨੂੰ। ਤੇ ਆ ਲਿਆਂਦੀ ਆ ਗੋਲੀ ਬਾਈ ਆਪਾਂ, ਹੱਡੀ ਵਾਲੀ ਗੋਲੀ ਆ ਬਾਈ ਇਹ, ਡਾਂਟਰ ਪਲੱਸ ਆ ਬਾਈ ਇਹ ਗੋਲੀ। ਇਹ ਘੱਟ ਤੋਂ ਘੱਟ ਵੀ 100 ਕਬੂਤਰ ਨੂੰ ਲੱਗ ਜਾਂਦੀ ਆ ਬਾਈ। ਬਹੁਤ ਵਧੀਆ ਰਿਜ਼ਲਟ ਆ ਗੋਲੀ ਦਾ। ਤੇ ਆਪਾਂ ਲੱਗੇ ਆ ਇਹਨਾਂ ਨੂੰ ਛੇ ਕਬੂਤਰਾਂ ਨੂੰ ਲਾਉਣ ਲੱਗੇ ਆ ਬਾਈ। ਥੋੜ੍ਹੀ ਜਿਹੀ ਗੋਲੀ ਲਾਵਾਂਗੇ ਤੇ ਆਜੋ ਦਿਖਾਉਣੇ ਆ ਤੁਹਾਨੂੰ ਬਾਈ, ਲਾਉਣੇ ਆ ਗੋਲੀ। ਹਾਂਜੀ ਮਿੱਤਰੋ, ਆਹ ਆਪਾਂ ਘੋਲ ਲਿਆ ਗੁੜ, ਮਿੱਠਾ ਘੋਲ ਲਿਆ ਬਾਈ। ਤੇ ਇਹਦੇ 'ਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਗੋਲੀ ਬਾਈ। ਆਹਾ, ਇੰਨੀ ਕੁ ਘੋਲ ਕੇ ਲਾਉਣੇ ਆ ਬਾਈ ਆਪਾਂ ਨੂੰ ਤੇ ਦਿਖਾਉਣੇ ਆ ਤੁਹਾਨੂੰ ਬਾਈ। ਹਾਂਜੀ ਮਿੱਤਰੋ, ਆਹ ਆਪਾਂ ਪਾ ਲਈਆਂ ਛੇ ਨਲਕੀਆਂ ਮਿੱਠੇ ਦੀਆਂ ਬਾਈ, ਗੁੜ ਘੋਲਿਆ ਵਿੱਚ। ਤੇ ਆਹ ਭੋਰ ਕੇ ਪਾਉਣੇ ਹੁਣ ਗੋਲੀ ਇਹਦੇ 'ਚ ਆਪਾਂ ਜਮਾਂ ਪੀਸ ਕੇ ਬਾਈ। ਹਾਂਜੀ, ਆਜੋ ਮਿੱਤਰੋ, ਲੱਗੇ ਆਪਾਂ ਬਾਈ ਲਾਉਣ ਮਲੱਪਾਂ ਵਾਲੀ। ਘੋਲ ਲਈ ਆ ਦਵਾਈ ਆਪਾਂ ਬਾਈ। ਤੇ ਲਾਉਣੇ ਆ ਕੱਲੇ ਕੱਲੇ ਕਬੂਤਰ ਨੂੰ ਤੇ ਦਿਖਾਉਣੇ ਆ ਤੁਹਾਨੂੰ ਬਾਈ। ਪਹਿਲਾਂ ਲਾਉਣੇ ਆ ਆਪਾਂ ਡੱਬੇ ਬੱਚੇ ਨੂੰ ਬਾਈ, ਡੱਬੇ ਬੱਚੇ ਨੂੰ ਲਾਉਣੇ ਆ ਦਵਾਈ ਪਹਿਲਾਂ ਬਾਈ। ਲੈ ਬਈ, ਇਹਨੂੰ ਲਾਤੀ ਆ ਬਈ ਡੱਬੇ ਨੂੰ। ਹੁਣ ਲਾਉਣੇ ਲਾਲ ਚੀਨੀ ਨੂੰ ਬਾਈ, ਪੱਠੀ ਨੂੰ, ਕਬੂਤਰੀ ਆ ਬਾਈ। ਲੈ ਬਈ, ਲਾਤੀ ਆਪਾਂ ਲਾਲ ਚੀਨੀ ਨੂੰ ਵੀ ਦਵਾਈ।
ਹੁਣ ਲਾਉਣੇ ਆਪਾਂ ਇਹ ਲਾਲ ਚੀਨੇ ਨੂੰ ਬਈ, ਪੱਠੀ ਆ ਵੀ ਬਈ। ਲਓ ਜੀ, ਲਾਤੀ ਇਹਨੂੰ ਵੀ ਦਵਾਈ ਆਪਾਂ ਬਈ। ਹੁਣ ਲਾਉਣੇ ਆ ਬਈ ਇਹਨੂੰ ਹਰੀਕਾਂਤ ਵਾਲੀ ਬਈ ਕਬੂਤਰੀ ਆਪਣੀ। ਪਹਿਲਾਂ ਦੋ ਬਾਜ਼ੀਆਂ ਜਿੱਤੀ ਆ ਬਈ, ਐਤਕੀ ਫਿਰ ਕੱਢਦੇ ਆ ਆਪਾਂ ਇਹਨੂੰ, ਇਹਨੂੰ ਵੀ ਲਾ ਦਈਏ ਦਵਾਈ। ਲਓ ਜੀ, ਲਾਤੀ ਆਪਾਂ ਇਹਨੂੰ ਵੀ ਦਵਾਈ। ਹੁਣ ਲਾਵਾਂਗੇ ਆਪਾਂ ਬਈ ਪੱਠੇ ਨੂੰ, ਸ਼ਾਹ ਅੱਖੇ ਪੱਠੇ ਨੂੰ ਲਾਉਣੇ ਆ ਹੁਣ ਆਪਾਂ ਵੀ ਦਵਾਈ। ਇਹ ਬਹੁਤ ਟਾਈਮ ਦਾ ਛਾਲਾਂ ਮਾਰੀ ਜਾਂਦਾ। ਲਓ ਜੀ, ਲਾਤੀ ਇਹਨੂੰ ਵੀ ਦਵਾਈ। ਸਾਫ਼ ਹੀ ਆ ਬਈ। ਆਪਾਂ ਲਾਵਾਂਗੇ ਸ਼ਾਮ ਨੂੰ ਰੰਗ ਇਹਨਾਂ ਨੂੰ ਤੇ ਦਿਖਾਵਾਂਗੇ ਤੁਹਾਨੂੰ ਬਈ ਰੰਗ ਵੀ ਲੱਗਦੇ ਵੀ। ਹੁਣ ਲਾਉਣੇ ਆਪਾਂ ਬਈ ਚਿੱਟੀਆਂ ਦਾ ਪੱਠਾ। ਆਹ ਬਈ ਚਿੱਟੀਆਂ ਦਾ ਪੱਠਾ ਆਪਣਾ। ਲਾਉਣੇ ਆ ਦਵਾਈ ਇਹਨੂੰ ਵੀ। ਲਓ ਜੀ, ਲਾਤੀ ਆਪਾਂ ਇਹਨੂੰ ਵੀ ਦਵਾਈ ਬਈ।
ਤੇ ਬਾਕੀ ਆਪਾਂ ਦਿਖਾਉਣੇ ਆ ਰਿਜ਼ਲਟ ਬਾਈ ਤੁਹਾਨੂੰ ਸ਼ਾਮ ਨੂੰ, ਕੀ ਦਿੰਦੇ ਆ ਰਿਜ਼ਲਟ ਇਹ, ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ ਬਾਈ ਰਿਜ਼ਲਟ ਵੀ ਇਹਨਾਂ ਦਾ। ਹਾਂਜੀ ਮਿੱਤਰੋ, ਦੇਖੋ ਰਿਜ਼ਲਟ, ਕਰਿਓ ਚੈੱਕ।